ਵੀਰੇ, ਜੇ ਤੁਸੀਂ ਮਜ਼ਾਕ ਕਰਦੇ ਪਏ ਸੀਗੇ ਨਾ, ਤੇ ਮੈਂ ਵੀ ਮਜ਼ਾਕ ਹੀ ਕਰਦੀ ਪਈ ਸੀ। ਮੇਰੀ ਗੱਲ ਨੂੰ ਨਾ ਏਦਾਂ ਸੀਰੀਅਸ ਨਾ ਲਿਆ ਕਰੋ। ਨਾਲੇ ਹਾਂ, ਖੂਨ ਦੇ ਰਿਸ਼ਤੇ ਤਾਂ ਖੂਨ ਦੇ ਰਿਸ਼ਤੇ ਹੀ ਹੁੰਦੇ ਨੇ, ਉਹ ਤਾਂ ਕਿਤੇ ਲੱਭਿਆ ਵੀ ਨਹੀਂ ਲੱਭਦੇ। ਨਾਲੇ ਉਹਨਾਂ ਜਿੰਨਾ ਸਾਥ ਕੋਈ ਆਪਣਾ ਬਗਾਨਾ ਵੀ ਨਹੀਂ ਦੇ ਸਕਦਾ।
ਜਿਉਂਦੇ ਜੀ ਆਪਣੇ ਮਾਂ ਪਿਓ ਦੀ ਇੰਨੀ ਕੁ ਕਦਰ, ਰਿਸਪੈਕਟ ਕਰੋ ਨਾ। ਲੱਖ ਮਾਂ ਪਿਓ ਮਾੜਾ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਇੱਜ਼ਤ ਮਾਣ ਇੰਨਾ ਦਿਓ, ਉਹਨਾਂ ਦੀ ਰਿਸਪੈਕਟ ਇੰਨਾ ਦੀ ਕਰੋ, ਉਹਨਾਂ ਨੂੰ ਹਰ ਸਹੂਲਤ ਦੇਵੋ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਅਸੀਂ ਜੇ ਰੱਬ ਤੋਂ ਮੰਗ ਕੇ ਪੁੱਤ ਜਾਂ ਧੀ ਮੰਗੀ ਸੀ ਨਾ, ਅੱਜ ਉਹ ਸਾਨੂੰ ਪੁੱਛਦੀ ਪਈ ਹੈ।
ਅੱਛਾ, ਤੇ ਮੇਰੇ ਵਰਗੀਆਂ ਚਾਰ ਪੰਜ ਹੋਰ ਆਂਦੀਆਂ ਬੋਂਦਲ ਜਾਣਾ ਸੀ। ਵੀਰੇ, ਤੁਹਾਨੂੰ ਨਹੀਂ ਪਤਾ, ਪਰ ਮੈਨੂੰ ਜ਼ਰੂਰ ਪਤਾ ਹੈ। ਮੈਂ ਨਾ ਇੱਕ ਹੀ ਚਾਰ ਪੰਜ ਦੇ ਬਰਾਬਰ ਆ ਤੇਰੀ।
ਆਹੋ, 2000 ਪਹਿਲਾਂ ਘੱਟ ਆਣ ਡਿਆ, ਛੁੱਟੀਆਂ ਦਾ ਹੋਰ ਘੱਟ ਆ ਜਾਣਾ, ਤੇਰੀ ਪੜ੍ਹਾਈ ਰਹਿ ਜਾ।
ਸਾਲ ਪੁਰਾਣੀ ਦੀਦੀ ਉਹ ਗੱਲ ਆ ਜਿਹਦੀਆਂ ਤੁਸੀਂ ਮੈਨੂੰ ਧਮਕੀ ਦੇਈ ਜਾਂਦੇ ਹੋ। ਤੁਸੀਂ ਇਹ ਦੱਸੋ, ਤੁਸੀਂ ਮੈਨੂੰ ਇੱਕ ਵਾਰ ਉਸ ਗੱਲ ਤੋਂ ਸਮਝਾਇਆ, ਮੈਂ ਸਮਝੀ ਕਿ ਨਹੀਂ ਸਮਝੀ?
ਚੁਸਤ ਚਲਾਕੀਆਂ ਵਿੱਚ ਨਾ ਰਮਨ ਇੰਨਾ ਬਿਜੀ ਹੋਇਆ ਪਿਆ ਨਾ, ਉਹਨੂੰ ਸਮਝ ਵੀ ਨਹੀਂ ਲੱਗਦੀ ਕਿ ਜਿਸ ਘਰ 'ਚ ਮੈਂ ਰਹਿ ਰਿਹਾ ਉਹ ਘਰ ਹੀ ਮੇਰਾ ਨਹੀਂ ਹੈਗਾ।
ਬਿੰਨੀ, ਅੰਸ਼ੂ ਦੇ ਕੱਪੜੇ ਖਿਲਾਰੇ ਪਏ ਆ, ਬੈਗ ਕਿਵੇਂ ਖਿਲਰਿਆ ਪਿਆ? ਕੀ ਹੋਇਆ ਕੀ ਆ ਤੈਨੂੰ? ਤੇਰਾ ਕਿਉਂ ਬੂਥਾ ਬਣਿਆ ਪਿਆ? ਨਾਲੇ ਆ ਰਜਾਈ ਸਵੇਰ ਦੀ ਇੱਥੇ ਪਈ ਆ, ਕੰਬਲ ਵੀ ਇੱਥੇ ਪਿਆ ਆ, ਮੇਰੀ ਜੈਕਟ ਜੁਗਟ ਵੀ ਇੱਥੇ ਹੀ ਖਿਲਾਰੀ ਪਈ ਆ। ਜੇ ਨਹੀਂ ਤੇਤੋਂ ਕੰਮ ਹੁੰਦਾ ਦੱਸ, ਕੰਮ ਵਾਲੀ ਲੱਭਦਾ। ਮੇਰੇ ਨਾਲ ਕੋਈ ਯਾਰ ਦੋਸਤ ਆ ਜਾਂਦਾ, ਕੋਈ ਰਿਸ਼ਤੇਦਾਰ ਆ ਜਾਂਦਾ, ਅਗਲੇ ਕਹਿਣਗੇ ਨਹੀਂ ਵੀ ਇੱਕ ਘਰ ਤਾਂ ਤੁਹਾਡੇ ਤੋਂ ਸਾਂਭ ਨਹੀਂ ਹੁੰਦਾ ਤੇ ਦੂਜਾ ਸਾਂਭਣ ਨੂੰ ਫਿਰਦੇ ਆ।
ਤੁਹਾਡੀ ਲਾਡਲੀ ਦੀ ਨਾ ਆਦਤ ਆ, ਸਕੂਲੋਂ ਆਂਦੀ ਬੈਗ ਵੀ ਉੱਥੇ ਰੱਖ ਦਿੰਦੀ ਤੇ ਵਰਦੀ ਵੀ ਉੱਥੇ ਲਾ ਕੇ ਚਲ ਜਾਂਦੀ। ਜਿਹੜਾ ਸੂਟ ਕੱਢਿਆ ਮਾਂ ਨੇ ਪਾਇਆ ਤੇ ਚਲ ਗਏ ਭੈਣ ਜੀ ਫੋਨ ਚਲਾਣ। ਤੇ ਤੁਹਾਡੀ ਵੀ ਤਾਂ ਇਹੀ ਆਦਤ ਆ, ਆਨੇ ਹੋ ਉੱਥੇ ਹੀ ਕੱਪੜੇ ਕੁਪੜੇ ਲਾਹ ਦਿੰਦੇ ਹੋ, ਬਿੰਨੀ ਆਹ ਕਰਦੇ, ਬਿੰਨੀ ਉਹ ਕਰਦੇ। ਬਿੰਨੀ ਕਿਹੜੇ ਕਿਹੜੇ ਕੰਮ ਕਰੇ?
ਆ ਨਾ ਖਲਾਰਾ ਤੇਰਾ ਮੈਂ ਸਾਂਭ ਦੂੰਗਾ। ਮੈਨੂੰ ਇਹ ਦੱਸ, ਮੈਡਮ ਜੀ ਦਾ ਬੂਥਾ ਕਿਉਂ ਬਣਿਆ ਹੋਇਆ? ਬੂਥਾ ਤਾਂ ਮੇਰਾ ਬਣਨਾ ਚਾਹੀਦਾ। ਤੂੰ ਹੈ ਨਾ ਮੈਨੂੰ ਬਿਨਾਂ ਪੁੱਛੇ ਬਲਵਿੰਦਰ ਭਾਬੀ ਕੋਲੇ ਕੀ ਕਰਨ ਗਈ ਸੀ?
ਮੈਂ ਵੀ ਤੁਹਾਡੇ ਕੰਮ ਲਈ ਗਈ ਸੀ, ਆਪਣਾ ਕੋਈ ਕੰਮ ਨਹੀਂ ਸੀ ਮੇਰਾ। ਨਾਲੇ ਨਾ ਉੱਧਰ ਜਾਣ ਦਾ ਇੱਕ ਫਾਇਦਾ ਹੋ ਗਿਆ।
ਉਹ ਜਿੱਦਾਂ ਦੇ ਆਪਣੇ ਦਿਨ ਚੱਲਦੇ ਪਏ ਆ ਨਾ, ਫਾਇਦਾ ਫੂਦਾ ਕੋਈ ਨਹੀਂ ਹੋਣਾ, ਆਪਣੇ ਤਾਂ ਨੁਕਸਾਨ ਹੀ ਹੋਣੇ ਆ। ਤੂੰ ਬਲਵਿੰਦਰ ਭਾਬੀ ਨੂੰ ਕਿਹਾ ਵੀ ਅਸੀਂ ਰਜਿਸਟਰੀ ਨਹੀਂ ਦੇਣੀ, ਘਰ ਖਾਲੀ ਕਰਾਓ ਬੱਚਿਆਂ ਤੋਂ?
ਮੇਰੀ ਸੁਣੋ ਤੁਸੀਂ ਗੱਲ ਠੰਡੇ ਮਤੇ ਨਾਲ, ਪਹਿਲਾਂ ਗੱਲ ਸੁਣ ਲਈਓ, ਫੇਰ ਹੀ ਕੋਈ ਆਪਣਾ ਨਾ ਫੈਸਲਾ ਦੱਸਿਓ ਤੁਸੀਂ। ਤੁਸੀਂ ਨਾ ਆਪਣੇ ਆ ਘਾਟੇ ਵਾਧੇ ਨਾ ਹੁਣ ਸਾਰੇ ਛੱਡ ਦਿਓ, ਜੋ ਕੁਝ ਹੋਣਾ ਸੀ ਹੋ ਗਿਆ। ਰਜਿਸਟਰੀ ਉਹਨਾਂ ਦੀ ਉਹਨਾਂ ਨੂੰ ਵਾਪਸ ਕਰੋ ਤੇ ਕੰਮ ਖਤਮ ਕਰੋ।
ਬਿੰਨੀ, ਮੈਂ ਘਰ ਦਾ ਕੰਮ ਕਰਨ ਲਈ ਨਾ ਕੰਮ ਵਾਲੀ ਲੱਭ ਲੈਣਾ, ਤੂੰ ਜ਼ਿਆਦਾ ਕੰਮ ਕਰ ਕਰਕੇ ਗਈ ਆ ਬੌਂਦਲ, ਤੈਨੂੰ ਪਤਾ ਨਹੀਂ ਲੱਗ ਰਿਹਾ ਵੀ ਮੈਂ ਕੀ ਕਹਿ ਰਹੀ ਆ। ਉਹ ਜਿਹੜੇ ਕੰਮ ਲਈ ਮੈਂ 15 ਸਾਲ ਵੇਟ ਕੀਤੀ ਆ ਤੇ ਤੂੰ ਕਹਿੰਦੀ ਪਈ ਆ ਰਜਿਸਟਰੀ ਮੋੜ ਦੋ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹ ਘਰ ਲੈ ਕੇ ਤੁਸੀਂ ਆਪਣਾ ਘਾਟਾ ਪੂਰਾ ਕਰਨਾ ਚਾਹੁੰਦੇ ਹੋ, ਤੁਸੀਂ ਉਹ ਘਰ ਲੈ ਕੇ ਕਰੋਗੇ ਕੀ, ਇਹ ਤਾਂ ਦੱਸੋ ਪਹਿਲਾਂ ਮੈਨੂੰ।
ਘਰ ਦਾ ਕਰਨਾ ਕੀ ਆ, ਜਾਂ ਤਾਂ ਉਹਨੂੰ ਕਿਰਾਏ ਤੇ ਚਾੜ੍ਹ ਦੂੰਗਾ, ਨਹੀਂ ਤੇ ਜੇ ਵਧੀਆ ਮੁੱਲ ਮਿਲਦਾ ਹੋਇਆ ਤੇ ਉਹਨੂੰ ਵੇਚ ਦੂੰਗਾ। ਵੇਚ ਕੇ ਵਧੀਆ ਪੈਸੇ ਆ ਗਏ, ਤੇਰੀ ਤੇ ਅੰਸ਼ੂ ਦੀ FD ਕਰਾ ਦੂੰਗਾ ਤੇ ਇੱਕ ਤੈਨੂੰ ਰਾਣੀ ਹਾਰ ਲੈ ਕੇ ਦੇਣਾ ਉਹ ਲੈ ਦੂੰਗਾ। ਜੇ ਘਰ ਦਾ ਕਿਰਾਇਆ ਆਉਂਦਾ ਰਿਹਾ, ਹਰੇਕ ਮਹੀਨੇ ਜੋੜੀ ਜਾਈ, ਜੋ ਤੂੰ ਲੈਣਾ ਹੋਇਆ ਲਈ ਜਾਈ।
ਇਹਦੇ 'ਚ ਆਪਣਾ ਤਾਂ ਫਾਇਦਾ ਹੋ ਗਿਆ, ਪਰ ਉਹ ਦੋ ਅਨਾਥ ਬੱਚਿਆਂ ਦਾ ਤਾਂ ਨੁਕਸਾਨ ਹੀ ਹੈ ਨਾ।
ਉਹ ਯਾਰ ਹੋਈ ਜਾਵੇ ਉਹਨਾਂ ਨੂੰ ਨੁਕਸਾਨ, ਢੱਠੇ ਖੂਹ 'ਚ ਪੈਣ ਦੋਨੋਂ ਭੈਣ ਭਰਾ। ਉਹ ਨਾਲੇ ਤੂੰ ਉਹਨਾਂ ਦਾ ਇੰਨਾ ਕਿਵੇਂ ਸੋਚਣ ਲੱਗ ਗਈ?
ਮੈਂ ਨਾ ਇੰਨਾ ਲੋਡ ਤਾਂ ਲੈ ਰਹੀ ਹਾਂ, 4 ਦਿਨ ਹੋ ਗਏ ਆਪਣੀ ਅੰਸ਼ੂ ਬਿਮਾਰ ਪਈ ਹੈ, ਤਿੰਨ ਤਿੰਨ ਟਾਈਮ ਦਵਾਈ ਵੀ ਦੇਈ ਜਾ ਰਹੇ ਆ, ਫਿਰ ਵੀ ਕੁੜੀ ਠੀਕ ਨਹੀਂ ਹੋ ਰਹੀ। ਮੈਨੂੰ ਤਾਂ ਐਦਾਂ ਲੱਗਦਾ ਕਿ ਉਹਨਾਂ ਦੋਨਾਂ ਭੈਣ ਭਰਾਵਾਂ ਨੇ ਨਾ ਤੁਹਾਨੂੰ ਕੋਈ ਬਦਦੁਆ ਦੇਤੀ, ਜਿਹਦਾ ਨੁਕਸਾਨ ਆਪਣੀ ਕੁੜੀ ਭਰਦੀ ਪਈ ਹੈ।
ਤੂੰ ਵੀ ਆਹ ਕਮਲੀਆਂ ਗੱਲਾਂ ਤੇ ਨਾ ਵਿਸ਼ਵਾਸ ਕਰਦੀ ਪਈ ਆਂ। ਪਹਿਲਾਂ ਪਤਾ ਹੁੰਦਾ ਨਾ, ਮੈਂ ਤੈਨੂੰ ਪਠਾਨਕੋਟ ਛੱਡ ਹੀ ਆਉਣਾ ਸੀ।
ਗੱਲ ਨੂੰ ਨਾ ਘੁਮਾਓ ਨਾ, ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਹੀ ਹਾਂ ਨਾ ਉਹ ਧਿਆਨ ਨਾਲ ਸੁਣੋ। ਰਜਿਸਟਰੀ ਦਵੋ ਤੇ ਵਿਹਲੇ ਹੋਵੋ।
ਦੇਖ ਬਿੰਨੀ, ਮੇਰੀ ਦੁਕਾਨ ਵੀ ਗਈ ਤੇ ਕੈਸ਼ ਵੀ ਗਿਆ, ਤੇ ਮੇਰੇ ਤੇ ਇਹ ਵੀ ਕਲੰਕ ਲੱਗਿਆ ਵੀ ਤੇਰਾ ਭਰਾ ਨਕਲੀ ਦਵਾਈਆਂ ਵੇਚਦਾ ਪਿਆ। ਜੇ ਇਹ ਨਾ ਇਹ ਸਾਰਾ ਕੁਝ ਮੇਰਾ ਘਾਟਾ ਵਾਧਾ ਪੂਰਾ ਹੋ ਰਿਹਾ ਤੇ ਹੁਣ ਤੂੰ ਕਿਉਂ ਪਿੱਛੇ ਹਟਦੀ ਪਈ ਆ? ਮੈਨੂੰ ਇਹ ਨਹੀਂ ਸਮਝ ਲੱਗਦੀ ਪਈ। ਹੁਣ ਤੱਕ ਤਾਂ ਤੂੰ ਮੇਰਾ ਇੰਨਾ ਸਾਥ ਦਿੰਦੀ ਪਈ ਸੀ, ਗੱਲ ਗੱਲ ਉੱਤੇ ਇੰਨੀਆਂ ਸਲਾਹਾਂ ਦਿੰਦੀ ਸੀ, ਉਹ ਦੋ ਯਮਦੂਤਾਂ ਨੂੰ ਵੀ ਤੂੰ ਮਿਲਾਇਆ ਤੇ ਨਕਲੀ ਪੇਪਰ ਵੀ ਤੂੰ ਇਹਨਾਂ ਆਈਡੀਆ ਦਿੱਤਾ ਬਣਾਉਣ ਦਾ, ਇੰਨਾ ਕੁਛ ਤੇਰੇ ਕਹਿਣ ਤੇ ਕੀਤਾ ਤੇ ਹੁਣ ਤੂੰ ਕਹਿੰਦੀ ਪਈ ਆ ਪਿੱਛੇ ਹੋ ਜਾ। ਬਿੰਨੀ, ਤੇਰੇ ਦਿਮਾਗ ਤੇ ਸਟ੍ਰੈਸ ਜ਼ਿਆਦਾ ਹੋ ਗਿਆ, ਚੱਲ ਮੇਰੇ ਨਾਲ ਡਾਕਟਰ ਤੋਂ ਦਵਾਈ ਦਵਾ ਦਿੰਦਾ ਤੈਨੂੰ। ਜੇ 2 ਦਿਨ ਹੋਰ ਨਾ ਤੈਨੂੰ ਦਵਾਈ ਦਵਾਈ, ਤੂੰ ਡਿਪਰੈਸ਼ਨ 'ਚ ਚਲੀ ਜਾਣਾ।
ਉਹ ਮੈਨੂੰ ਕੁਛ ਨਹੀਂ ਹੋਇਆ, ਨਾ ਹੀ ਮੈਂ ਕੋਈ ਲੋਡ ਲਿਆ, ਨਾ ਹੀ ਮੈਂ ਕਿਸੇ ਡਿਪਰੈਸ਼ਨ 'ਚ ਆ। ਇੰਨਾ ਕੁਛ ਤੁਸੀਂ ਮੇਰੇ ਕਹਿਣ ਤੇ ਕੀਤਾ ਨਾ, ਤਾਂ ਹੁਣ ਆ ਵੀ ਕੰਮ ਤੁਸੀਂ ਮੇਰੇ ਕਹਿਣ ਤੇ ਕਰੋ।
ਇੰਨਾ ਔਖਾ ਮੈਂ ਇਸ ਮੰਜ਼ਿਲ ਤੇ ਪਹੁੰਚਿਆ ਤੇ ਹੁਣ ਤੂੰ ਕਹਿੰਦੀ ਆ ਪਿੱਛੇ ਹੋ ਜਾ। ਹੁਣ ਤਾਂ ਮੈਂ ਘਰ ਦੱਬ ਕੇ ਰਹੂੰਗਾ। ਸੌਰੀ ਬਿੰਨੀ।
ਮਤਲਬ ਕਿ ਹੁਣ ਤੁਹਾਨੂੰ ਆਪਣੀ ਜਨਾਨੀ ਤੇ ਬੱਚੇ ਨਾਲੋਂ ਜ਼ਿਆਦਾ ਜ਼ਰੂਰੀ ਉਹ ਘਰ ਹੋ ਗਿਆ। ਹੁਣ ਤੱਕ ਜਿਹੜਾ ਆਪਣਾ ਰਿਸ਼ਤਾ ਚੱਲਦਾ ਆਇਆ ਉਹ ਸਿਰਫ ਪੈਸੇ ਕਰਕੇ ਸੀ, ਪਿਆਰ ਦਿਲੋਂ ਹੈ ਨਹੀਂ ਸੀਗਾ ਇਹਦਾ ਮਤਲਬ?
ਬਿੰਨੀ, ਆਹ ਇਮੋਸ਼ਨਲ ਗੱਲਾਂ ਕਰਕੇ ਨਾ ਤੂੰ ਮੈਨੂੰ ਮੇਰੇ ਮੁੱਦੇ ਤੋਂ ਨਹੀਂ ਹਟਾ ਸਕਦੀ। ਉਹ ਜੇ ਮੈਂ ਤੁਹਾਨੂੰ ਦਿਲੋਂ ਪਿਆਰ ਕਰਦਾ ਸੀਗਾ ਤਾਂ ਹੀ ਤਾਂ ਇਹ ਘਰ 'ਚ ਆਪਾਂ ਇਕੱਠੇ ਰਹਿੰਦੇ ਪਏ ਹਾਂ। ਜੇ ਰਿਸ਼ਤਾ ਮਤਲਬ ਦਾ ਹੁੰਦਾ ਨਾ ਤੇ ਆਪਾਂ ਕਦੋਂ ਦੇ ਵੱਖ-ਵੱਖ ਹੋ ਜਾਣਾ ਸੀ। ਬਿੰਨੀ, ਹੁਣ ਮੈਨੂੰ ਤੇਰੇ ਸਾਥ ਦੀ ਲੋੜ ਆ, ਪਿੱਛੇ ਨਾ ਹੋ। ਰਹੀ ਗੱਲ ਰਜਿਸਟਰੀ ਦੀ, ਉਹ ਤਾਂ ਮਿਲਣੀ ਨਹੀਂ। ਆਹ 2 ਦਿਨਾਂ ਦੇ ਵਿੱਚ ਦੇਖੀ ਚੱਲ ਮੈਂ ਇਹਨਾਂ ਨੂੰ ਧੱਕੇ ਮਾਰ ਕੇ ਕਿਵੇਂ ਬਾਹਰ ਕੱਢਦਾ। ਜੇ ਇਹਨਾਂ ਨੂੰ ਚਾਚਾ ਕਪੱਤਾ ਲੱਗਦਾ ਨਾ ਤੇ ਲੱਗੀ ਜਾਵੇ। ਬਸ ਹੁਣ ਇਸ ਮੁੱਦੇ ਤੇ ਗੱਲ ਕਰਕੇ ਮੇਰਾ ਦਿਮਾਗ ਨਾ ਖਰਾਬ ਕਰੀਂ। ਉੱਠ ਤੇ ਚਾਹ ਬਣਾ ਆ, ਨਾਲੇ ਬਾਅਦ ਚੋਂ ਕੱਪੜੇ ਕੁਪੜੇ ਸਾਂਭ ਲਈ।
ਗੱਲ ਤਾਂ ਸੁਣੋ ਮੇਰੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ ਪਾਸੇ 20 ਲੱਖ ਪਿਆ ਹੋਵੇ, ਇੱਕ ਪਾਸੇ ਤੁਹਾਡੀ ਜਨਾਨੀ ਤੇ ਬੱਚਾ ਹੋਵੇ, ਤੁਸੀਂ ਦੱਸੋ ਕਿਹੜੀ ਚੀਜ਼ ਚੂਜ਼ ਕਰੋਗੇ?
ਲੈ, ਇਹ 'ਚ ਕੋਈ ਕਹਿਣ ਵਾਲੀ ਗੱਲ? ਮੈਂ ਆਪਣਾ ਜਨਾਨੀ ਤੇ ਬੱਚਾ ਯੂਜ਼ ਕਰੂੰਗਾ।
ਉਹੀ ਤਾਂ ਮੈਂ ਕਰਨ ਨੂੰ ਤੁਹਾਨੂੰ ਹੁਣ ਵੀ ਕਹਿ ਰਹੀ ਹਾਂ, ਫਿਰ ਸੁਣਦੇ ਕਿਉਂ ਨਹੀਂ ਤੁਸੀਂ?
ਤੂੰ 20 ਲੱਖ ਦੀ ਗੱਲ ਕਰਦੀ ਹੈ ਨਾ, ਉੱਥੇ ਕੰਡੀਸ਼ਨ ਰੱਖੀ ਹੋਊਗੀ ਵੀ 20 ਲੱਖ ਹੀ ਚੂਜ਼ ਕਰੇਗਾ ਕਿ ਜਨਾਨੀ ਬੱਚਾ। ਇੱਥੇ ਹੁੰਦੀ ਪਰਖ। ਇਹ ਅਣਖ ਦੀ ਗੱਲ ਆ ਤੇ ਅਣਖ ਮੈਂ ਪੁਗਾ ਕੇ ਰਹੂੰਗਾ।
ਮਤਲਬ ਤੁਹਾਡੀ ਅਣਖ ਆਪਣੀ ਜਨਾਨੀ ਤੇ ਬੱਚੇ ਨਾਲੋਂ ਜ਼ਿਆਦਾ ਜ਼ਰੂਰੀ ਹੋ ਗਈ। ਬੱਚਾ ਵੀ ਛੱਡੋ, ਜਨਾਨੀ ਤੋਂ ਉੱਤੇ ਹੋ ਗਿਆ ਤੁਹਾਨੂੰ ਇਹ ਹੁਣ ਸਾਰਾ ਕੁਝ। ਹੁਣ ਤੱਕ ਸਾਰਾ ਕੁਝ ਤੁਸੀਂ ਮੇਰੇ ਕਹਿਣ ਤੇ ਕਰਦੇ ਆਏ ਹੋ ਤੇ ਹੁਣ ਤੁਹਾਨੂੰ ਕੀ ਤਕਲੀਫ ਆ? ਜੋ ਮੈਂ ਕਹਿ ਰਹੀ ਹਾਂ ਉਹ ਵੀ ਕਰ ਲਓ। ਹੁਣ ਤੱਕ ਜੋ ਕੁਝ ਵੀ ਮੈਂ ਤੁਹਾਨੂੰ ਕਰਨ ਨੂੰ ਕਹਿ ਰਹੀ ਸੀ, ਉਹਦੇ ਨਾਲ ਨਾ ਰਿਸ਼ਤੇ ਖਰਾਬ ਹੋ ਰਹੇ ਸੀ, ਪਰ ਹੁਣ ਮੈਂ ਜੋ ਤੁਹਾਨੂੰ ਕਰਨ ਨੂੰ ਕਹਿ ਰਹੀ ਹਾਂ, ਉਹਦੇ ਨਾਲ ਸਾਰੇ ਰਿਸ਼ਤੇ ਆਪਣੇ ਸਹੀ ਹੋ ਜਾਣੇ ਨੇ। ਤੇ ਜਿਹੜਾ ਤੁਹਾਡਾ ਘਾਟਾ ਵਾਧਾ ਨਾ ਅਣਖ ਆ, ਉਹ ਤੁਸੀਂ ਨਾ ਰਾਈਟ ਟਾਈਮ ਆਣ ਦਿਓ, ਰਾਈਟ ਟਾਈਮ, ਕਿਉਂਕਿ ਇਸ ਟਾਈਮ ਨਾ ਆਪਣੇ ਤਾਰੇ ਨਾ ਸਾਰੇ ਧੁੰਦਲੇ ਹੋਏ ਹੋਏ ਨੇ।
ਰਾਈਟ ਟਾਈਮ ਇਹ ਕਦੋਂ ਆਊਗਾ?
ਆਊਗਾ, ਵੇਟ।
ਵੇਟ ਤਾਂ ਬਿੰਨੀ ਮੈਂ 15 ਸਾਲ ਤੋਂ ਕਰਦਾ ਆ ਰਿਹਾ, ਹੁਣ ਤਾਂ ਸਬਰਾਂ ਦਾ ਬੰਨ ਟੁੱਟ ਗਿਆ, ਹੁਣ ਮੈਂ ਕਾਗਜ਼ ਨਹੀਂ ਦੇਣੇ।
ਮੋਟੀ ਜੀ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ, ਉਹਨਾਂ ਦੀ ਨਾ ਰਜਿਸਟਰੀ ਤੁਸੀਂ ਵਾਪਸ ਕਰ ਦਿਓ, ਨਹੀਂ ਤਾਂ ਆਪਾਂ ਵੀ ਬੇਘਰ ਹੋ ਜਾਂਗੇ।
ਇਹ ਕੌਣ ਆ ਗਿਆ? ਉਹ ਪੜਦੇ ਪੜਦੇ ਗੇਟ ਤੇ ਨਾਲ ਹੀ ਲੈ ਜਾ, ਅਸੀਂ ਪਰਦੇ ਲਾ ਲੈਨੇ ਆ। ਓਹੋ ਬਿੰਨੀ ਦੇਖ ਆ ਹੀ ਗਏ ਫਿਰ। ਉਹ ਆ ਜਾਓ, ਖੜੇ ਕਿਉਂ? ਪਰ ਆਉਣ ਤੋਂ ਪਹਿਲਾਂ ਇੱਕ ਗੱਲ ਦੱਸ ਦੇਵਾਂ, ਬਹੁਤ ਲੇਟ ਹੋ ਗਏ ਹੋ ਤੁਸੀਂ, ਫਿਰ ਵੀ ਆਉਣਾ, ਆ ਜਾਓ।
ਅੰਜੂ, ਆਪਾਂ ਲੇਟ ਹੋ ਗਏ ਆਂ।
ਓਹੋ, ਆਪਾਂ ਕਿਹੜਾ ਸਕੂਲ ਦੇ ਬਾਹਰ ਖੜੇ ਆ ਜਿਹੜੇ ਲੇਟ ਹੋ ਗਏ ਆ? ਚਲੋ ਤੁਸੀਂ ਅੰਦਰ।
ਮੈਂ ਬਾਹਲੀਆਂ ਗੱਲਾਂ ਨਹੀਂ ਖਿੱਚਦਾ, ਸਿੱਧੀ ਮੁੱਦੇ ਦੀ ਗੱਲ ਕਰਦਾ। ਜੇ ਤੁਸੀਂ ਵੀ ਇੱਧਰ ਇਹ ਕਹਿਣ ਆਏ ਹੋ ਵੀ ਰਜਿਸਟਰੀ ਉਹਨਾਂ ਦੀ ਮੋੜ ਦੇ, ਮੈਂ ਤਾਂ ਇਹਦੇ ਨਾਲ ਵੀ ਲੜ ਕੇ ਹਟਿਆ, ਤੁਸੀਂ ਤਾਂ ਫਿਰ ਨੇੜੇ ਤੇੜੇ ਵੀ ਨਹੀਂ ਆਉਂਦੇ। ਹਾਂ, ਬਿੰਨੀ ਚਾਹ ਬਹੁਤ ਸਵਾਦ ਬਣਾਉਂਦੀ ਹੈ ਤੇ ਗਲੀ ਦੇ ਮੋੜ ਤੋਂ ਸਮੋਸੇ ਤੇ ਜਲੇਬੀਆਂ ਬਹੁਤ ਵਧੀਆ ਮਿਲਦੀਆਂ। ਜੇ ਉਹ ਖਾਣੇ ਆ ਤੇ ਮੈਂ ਹੁਣੀ ਮੰਗਵਾ ਦਿੰਦਾ, ਪਰ ਜੇ ਮਿੱਠਾ ਖਾ ਕੇ ਕੌੜੀ ਗੱਲ ਕੀਤੀ ਫਿਰ ਘਰ ਮੇਰੇ ਹੀ ਬੈਠੇ ਹੋ।
ਭਾਜੀ, ਹਜੇ ਤਾਂ ਅਸੀਂ ਤੁਹਾਡੇ ਘਰੇ ਆ ਕੇ ਬੈਠੇ ਹੀ ਆ, ਚਾਹ ਪਾਣੀ ਤਾਂ ਤੁਸੀਂ ਕੀ ਪੁੱਛਣਾ, ਤੁਸੀਂ ਤਾਂ ਸਾਡੇ ਮਗਰ ਹੀ ਪੈ ਗਏ।
ਜਦੋਂ ਦੀ ਉਸ ਘਰ ਦੀ ਰਜਿਸਟਰੀ ਦਾ ਸਾਰਿਆਂ ਨੂੰ ਪਤਾ ਲੱਗਿਆ ਨਾ ਵੀ ਮੇਰੇ ਕੋਲੇ ਆ, ਜਿਹੜਾ ਆਉਂਦਾ ਇੱਥੇ ਬਹਿੰਦਾ ਤੇ ਮੈਨੂੰ ਅੱਖਾਂ ਦਿਖਾ ਕੇ ਚੱਲ ਜਾਂਦਾ। ਤਾਂ ਮੈਂ ਕਿਹਾ ਹੁਣ ਜਿਹੜਾ ਵੀ ਆਊਗਾ ਨਾ, ਉਹਨੂੰ ਮੈਂ ਅੱਖਾਂ ਦਿਖਾਊਂਗਾ।
ਭਾਜੀ, ਅਸੀਂ ਇੱਥੇ ਲੜਨ ਥੋੜੀ ਨਾ ਆਏ ਆ। ਅਸੀਂ ਤਾਂ ਇਸ ਕਰਕੇ ਆਏ ਆ, ਉਹ ਜਿਹੜੀ ਮੁਰਗੀ ਆ, ਆਪਾਂ ਦੋਨੋਂ ਰਲ ਕੇ ਹਲਾਲ ਕਰ ਲਈਏ ਕਿ ਤੁਸੀਂ ਇਕੱਲੇ ਨੇ ਹਲਾਲ ਕਰਨ ਦਾ ਸੋਚਿਆ ਆ?
ਉਹ ਮੈਂ ਤਾਂ ਜੀ ਮੁਰਗਾ ਤੇ ਮੁਰਗੀ ਦੋਨੇ ਹੀ ਹਲਾਲ ਕਰਤੇ ਆ ਤੇ ਇਕੱਲਾ ਹੀ ਖਾਊਂਗਾ। ਉਹ ਉਸ ਟਾਈਮ ਤੁਹਾਡੇ ਕੋਲੇ ਟਾਈਮ ਸੀਗਾ ਤੇ ਤੁਸੀਂ ਤੜੀ ਤੜੀ 'ਚ ਮੈਨੂੰ ਭੇਜਤਾ ਵਾਪਸ।
ਗਲਤੀ ਕਿਹਦੇ ਕੋਲ ਨਹੀਂ ਹੁੰਦੀ? ਗਲਤੀਆਂ ਦਾ ਤਾਂ ਇਨਸਾਨ ਪੁਤਲਾ ਆ। ਤੇ ਨਾਲੇ ਜਿਹੜੇ ਤੁਸੀਂ ਕਾਗਜ਼ ਰੱਖੀ ਬੈਠੇ ਹੋ ਨਾ, ਉਹਦੇ ਤੁਸੀਂ ਮਾਲਕ ਨਹੀਂ ਹੈਗੇ। ਸਾਈਨ ਤਾਂ ਆਖਿਰ ਉਹਦੇ ਹੀ ਹੋਣਗੇ ਨਾ ਜਿਹੜਾ ਮਾਲਕ ਆ।
ਜੇ ਦੋਨੋਂ ਭੈਣ ਭਰਾ ਨਹੀਂ ਸਾਈਨ ਕਰਨਗੇ, ਸਮਾਨ ਸਮੇਤ ਚੱਕ ਕੇ ਬਾਹਰ ਮਾਰੂੰਗਾ। ਇਹ ਤਾਂ ਮੈਂ ਸੋਚੀ ਬੈਠਾ।
ਭਾਜੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜਦ ਦੇ ਹੱਥ ਤੁਹਾਡੇ ਕਾਗਜ਼ ਲੱਗੇ ਆ ਨਾ, ਉਦੋਂ ਦੇ ਤੁਸੀਂ ਬੋਂਦਲੇ ਬੋਂਦਲੇ ਲੱਗ ਰਹੇ ਹੋ। ਨਾਲੇ ਜਿਹੜੀ ਗੱਲ ਤੁਸੀਂ ਕਹੀ ਹੈ ਨਾ, ਭੈਣ ਭਰਾਵਾਂ ਨੂੰ ਚੱਕ ਕੇ ਬਾਹਰ ਮਾਰੂੰਗਾ, ਉਦਾਂ ਤਾਂ ਤੁਹਾਡੇ ਉੱਤੇ ਕੇਸ ਬਣੂਗਾ ਫਿਰ।
ਮੈਂ ਵੀ ਨਾ ਤੁਹਾਨੂੰ ਇਹੀ ਸਮਝਾ ਰਹੀ ਹਾਂ ਕਦੋਂ ਦੀ, ਬਿਨਾਂ ਕਿਸੇ ਸਬੂਤ ਦੇ ਘਰ ਰਹਿੰਦੇ ਬੰਦਿਆਂ ਨੂੰ ਜਦੋਂ ਤੁਸੀਂ ਘਰੋਂ ਬਾਹਰ ਕੱਢੋਗੇ, ਕੇਸ ਤਾਂ ਤੁਹਾਡੇ ਤੇ ਪਊਗਾ ਹੀ। ਉਹ ਵੀ ਜਾ ਕੇ ਚੌਂਕੀ ਰਖਾ ਹੀ ਸਕਦੇ ਨੇ ਕਿ ਸਾਡੀ ਤਾਂ ਰਜਿਸਟਰੀ ਗਵਾਚੀ ਹੋਈ ਹੈ।
ਇਹੀ ਗੱਲ ਤਾਂ ਇਹਨਾਂ ਨੂੰ ਮੈਂ ਸਮਝਾਉਣਾ ਪਿਆ, ਘਰ ਰੱਖੋ ਪਰ ਨਾ ਜ਼ੋਰ ਅਜਮਾਇਸ਼ ਨਾਲ ਨਹੀਂ, ਕਾਨੂੰਨੀ ਤੌਰ ਤੇ ਰੱਖੋ ਜੀ।
ਮੈਂ ਪਵਨ ਦੇ ਪਿਓ ਤੋਂ ਪੈਸੇ ਲੈਣੇ ਆ, ਤੁਹਾਨੂੰ ਵੀ ਪਤਾ ਤੇ ਤਾਈ ਨੂੰ ਵੀ ਪਤਾ ਉਹਨਾਂ ਦੇ, ਤੇ ਨਾਨੀ ਨੂੰ ਵੀ ਪਤਾ, ਸਾਰੇ ਰਿਸ਼ਤੇਦਾਰਾਂ ਨੂੰ ਪਤਾ। ਫਿਰ ਮੇਰੇ ਤੇ ਕਿਹੜਾ ਕੇਸ ਹੋ ਜਾਊਗਾ? ਮੈਂ ਤਾਂ ਕੋਰਟ ਦੇ ਵਿੱਚ ਬਹਿ ਕੇ ਇਹੀ ਗੱਲ ਕਹੂੰਗਾ ਨਾ ਵੀ ਐਂ ਕਰੋ, ਮੇਰਾ ਘਾਟਾ ਪੂਰਾ ਕਰਾ ਦਿਓ, ਮੈਂ ਇਹਨਾਂ ਦਾ ਘਰ ਕੀ ਕਰਨਾ।
ਦੇਖੋ ਭਾਜੀ, ਆ ਤੁਸੀਂ ਨਾ ਲੰਬੇ ਚੌੜੇ ਰਫੜ 'ਚ ਨਾ ਪਵੋ। ਜਦੋਂ ਤੱਕ ਬੱਚੇ ਕਾਗਜ਼ਾਂ ਤੇ ਸਾਈਨ ਨਹੀਂ ਨਾ ਕਰਦੇ, ਉਦੋਂ ਤੱਕ ਘਰ ਤੁਹਾਡਾ ਨਹੀਂ ਹੋਣਾ। ਤੇ ਨਾਲੇ ਜਿੰਨਾ ਮਰਜ਼ੀ ਤੁਸੀਂ ਚੀਕ ਚੀਕ ਕੇ ਕਹਿ ਦਿਓ ਕਿ ਘਰ ਮੇਰਾ ਆ, ਘਰ ਮੇਰਾ ਆ, ਕਿਸੇ ਨੇ ਨਹੀਂ ਮੰਨਣਾ।
ਤੁਹਾਨੂੰ ਹੁਣੇ ਇਹਨਾਂ ਨੇ ਗੇਟ ਤੇ ਇਹੀ ਗੱਲ ਕਹੀ ਕਿ ਤੁਸੀਂ ਲੇਟ ਹੋ ਗਏ। ਭਾਜੀ, ਤੁਸੀਂ ਸੱਚੇ ਹੀ ਲੇਟ ਹੋ ਗਏ। ਅਸੀਂ ਨਾ ਹੁਣ ਮੀਆਂ ਬੀਬੀ ਨੇ ਇਹੀ ਫੈਸਲਾ ਲਿਆ ਕਿ ਅਸੀਂ ਉਹਨਾਂ ਦੀ ਰਜਿਸਟਰੀ ਨਾ ਵਾਪਸ ਕਰਨ ਲੱਗੇ ਹਾਂ, ਕਿਉਂਕਿ ਅਸੀਂ ਨਾ ਉਹਨਾਂ ਬੱਚਿਆਂ ਦੀ ਬਦਦੁਆ ਨਹੀਂ ਲੈਣਾ ਚਾਹੁੰਦੇ ਕਿ ਚਾਚਾ ਸਾਡਾ ਘਰ ਖਾ ਗਿਆ।
ਅੱਛਾ, ਸੱਚੀ ਤੁਸੀਂ ਰਜਿਸਟਰੀ ਵਾਪਸ ਕਰਨ ਲੱਗੇ ਹੋ? ਭਾਜੀ, ਇੱਕ ਵਾਰੀ ਨਾ ਆਪਣੇ ਮੂੰਹੋਂ ਕਹਿ ਦਿਓ ਕਿ ਮੈਂ ਰਜਿਸਟਰੀ ਵਾਪਸ ਕਰਨ ਲੱਗਿਆ, ਫਿਰ ਮੈਨੂੰ ਤਸੱਲੀ ਹੋਊਗੀ।
ਲੈ ਦੀਦੀ, ਅਸੀਂ ਮੀਆਂ ਬੀਬੀ ਅੱਡ ਥੋੜੀ ਆ। ਇਹਨਾਂ ਨੇ ਕਹਿਤਾ, ਮੈਂ ਕਹਿਤਾ, ਇੱਕੋ ਹੀ ਗੱਲ ਆ। ਰਜਿਸਟਰੀ ਵਾਪਸ ਮੁੜੂਗੀ ਮਤਲਬ ਮੁੜੂਗੀ।
ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ ਕੁਝ ਹੋਰ ਹੀ ਸੋਚਿਆ ਸੀ। ਮੈਂ ਤਾਂ ਸੋਚਿਆ ਸੀ ਦੋਨੋਂ ਬੱਚਿਆਂ ਕੋਲੋਂ ਨਾ ਸਾਈਨ ਕਰਾ ਕੇ ਤੁਹਾਡੇ ਹੱਥੀਂ ਕੁਝ ਪੱਲੇ ਪਾ ਦਾਂਗੇ, ਪਰ ਤੁਸੀਂ ਗੇਮ ਪੁੱਠੀ ਪਾਤੀ।
ਤੁਸੀਂ ਨਾ ਹੁਣ ਚੁੱਪ ਰਹੀਓ, ਵਿੱਚ ਬੋਲਿਓ ਨਾ। ਭਾਜੀ, ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਨਾ, ਮੇਰੇ ਨਾਲ ਕਰੋ। ਅਸੀਂ ਨਾ ਹੁਣ 2 ਨੰਬਰ ਦਾ ਕੋਈ ਕੰਮ ਨਹੀਂ ਕਰਨਾ। ਅਸੀਂ ਨਾ ਹੁਣ ਪੇਪਰ ਵਾਪਸ ਹੀ ਕਰਨੇ ਆ। ਅਸੀਂ ਤਾਂ ਪੇਪਰ ਵਾਪਸ ਕਰ ਦੇਣੇ ਆ। ਉਸ ਤੋਂ ਬਾਅਦ ਤੁਸੀਂ ਜਿਹੜੀ ਵੀ ਗੇਮ ਪਾਣੀ ਆ ਪਾ ਲਈਓ, ਪਰ ਸਾਡੇ ਗੱਲ ਨੂੰ ਹੁਣ ਸਿਆਪਾ ਨਾ ਪਾਓ। ਕੀ ਆਪਾਂ 20 ਲੱਖ ਦੇ ਮਕਾਨ ਪਿੱਛੇ ਮਰੂ ਮਰੂ ਕਰੀ ਜਾਂਦੇ ਆ? ਆਪਾਂ ਦੋਨੇ ਫੈਮਲੀਆਂ ਆਪਣੇ ਆਪਣੇ ਘਰ 'ਚ ਵਧੀਆ ਖਾਂਦੇ ਪੀਂਦੇ ਪਏ ਆ। ਕਿਉਂ ਆਪਾਂ ਉਹ ਨਿਆਣਿਆਂ ਨੂੰ ਅਨਾਥ ਕਰਨ ਤੇ ਤੁੱਲੇ ਹੋਏ ਆ?
ਰਮਨ ਭਾਜੀ, ਇਹਨਾਂ ਦੇ ਰਿਮੋਟ ਦਾ ਨਾ ਬਟਨ ਗਲਤ ਦੱਬਿਆ ਗਿਆ ਹੈ। ਐਕਸ਼ਨ ਮੋਡ ਤੋਂ ਸਿੱਧਾ ਹੀ ਧਾਰਮਿਕ ਮੋਡ ਤੇ ਆ ਗਏ।
ਉਹੀ ਤਾਂ ਮੈਂ ਕਹਾਂ, ਇੰਨੀ ਜਲਦੀ ਇਹਨਾਂ ਦਾ ਹਿਰਦੇ ਪਰਿਵਰਤਨ ਕਿੱਦਾਂ ਹੋ ਗਿਆ? ਗੱਲ ਕੋਈ ਹਜਮ ਨਹੀਂ ਹੋਈ।
ਦੀਦੀ, ਤੁਹਾਡੀ ਗੱਲ ਹਜਮ ਕਰਾਉਣ ਦੇ ਲਈ ਨਾ ਮੇਰੇ ਕੋਲ ਹਾਜਮੁਲਾ ਵੀ ਪਿਆ, ਈਨੋ ਵੀ ਪਿਆ, ਉਹ ਵੀ ਜੀਰੇ ਵਾਲਾ। ਗੱਲ ਤਾਂ ਮੈਂ ਤੁਹਾਡੀ ਹਜਮ ਕਰਾ ਦੂੰਗੀ, ਪਰ ਜੇ ਹੁਣ ਰਿਮੋਟ ਦਾ ਬਟਨ ਗਲਤ ਦੱਬਿਆ ਗਿਆ ਨਾ, ਇਹਨੂੰ ਦੱਬਿਆ ਹੀ ਰਹਿਣ ਦਿਓ। ਆਪਾਂ ਨਹੀਂ ਭੁਗਤਾਂਗੇ ਤਾਂ ਆਪਣੇ ਨਿਆਣਿਆਂ ਅੱਗੇ ਆਣਗੀਆਂ, ਪਰ ਤੁਸੀਂ ਕਿੱਥੇ ਇਹ ਗੱਲ ਸਮਝੋਗੇ? ਤੁਹਾਡੇ ਕਿਹੜਾ ਕੋਈ ਨਿਆਣਾ ਹੈਗਾ?
ਕਿੱਧਰ ਨੂੰ? ਚਲੋ ਉਧਰ ਨੂੰ।
ਭਾਜੀ, ਚੱਲ ਤਾਂ ਮੈਂ ਜਾਣਾ, ਜਿਹੜੀ ਇਹਨਾਂ ਨੇ ਗੱਲ ਮੇਰੇ ਪਰਿਵਾਰ ਦੀ ਕਹੀ ਹੈ ਨਾ, ਉਹ ਮੈਨੂੰ ਬੜੀ ਕੌੜੀ ਲੱਗੀ ਹੈ।
ਭਾਜੀ, ਮੇਰੀ ਘਰ ਦੀ ਨੇ ਸਹੀ ਤਾਂ ਕਿਹਾ ਵੀ ਕਰਨੀਆਂ ਭਰਨੀਆਂ ਇੱਥੇ ਹੀ ਨੇ। ਤੁਹਾਡੇ ਘਰੇ ਆਏ ਸੀਗੇ, ਤੁਸੀਂ ਬੇਇੱਜ਼ਤੀ ਕਰਕੇ ਭੇਜਿਆ ਨਾ, ਤੇ ਅੱਜ ਵਾਰੀ ਸਾਡੀ ਆ। ਇਹਨੇ ਵੀ ਕਹਿਤਾ ਜੋ ਕਹਿਣਾ ਸੀਗਾ।
ਦੇਖ ਭੈਣ, ਤੂੰ ਵੀ ਇੱਕ ਔਰਤ ਆ ਤੇ ਤੈਨੂੰ ਔਰਤ ਦਾ ਦੁੱਖ ਸਮਝਣਾ ਚਾਹੀਦਾ ਸੀ। ਤੈਨੂੰ ਨਾ ਮੇਰੀ ਕੁੱਖ ਨੂੰ ਤਾਨਾ ਨਹੀਂ ਦੇਣਾ ਚਾਹੀਦਾ ਸੀ। ਇਹ ਤੇਰੇ ਲਈ ਬਹੁਤ ਗਲਤ ਆ।
ਦੀਦੀ ਦੇਖੋ, ਇਹੀ ਅਹਿਸਾਸ ਮੈਂ ਤੁਹਾਨੂੰ ਨਾ ਕਰਾਉਣਾ ਚਾਹੁੰਦੀ ਸੀ। ਜਿਹੜਾ ਬੱਚਾ ਹਾਲੇ ਤੱਕ ਇਸ ਦੁਨੀਆ 'ਚ ਆਇਆ ਹੀ ਨਹੀਂ, ਉਹਦੇ ਬਾਰੇ ਸੁਣ ਕੇ ਤੁਹਾਨੂੰ ਕਿੰਨੀ ਤੜਫ ਉੱਠੀ ਹੈ। ਜਿਹੜੇ ਉਹ ਦੋ ਨਿਆਣੇ ਨੇ ਬਿਨਾਂ ਮਾਂ-ਬਾਪ ਤੋਂ ਬੈਠੇ ਨੇ ਵਿਚਾਰੇ, ਆਪਾਂ ਉਹਨਾਂ ਨੂੰ ਘਰੋਂ ਬੇਘਰ ਕਰਨ ਤੇ ਤੁੱਲੇ ਹੋਏ ਆ। ਉਹਨਾਂ ਨਿਆਣਿਆਂ ਬਾਰੇ ਸੋਚ ਕੇ ਤੁਹਾਨੂੰ ਉਦੋਂ ਇੰਨੀ ਤੜਫ ਕਿਉਂ ਨਹੀਂ ਉੱਠੀ ਜਿੰਨੀ ਤੁਸੀਂ ਹੁਣ ਆਪਣੇ ਨਿਆਣੇ ਦੀ ਗੱਲ ਸੁਣ ਕੇ ਤੜਫ ਉੱਠੇ ਹੋ? ਕਿਉਂ ਨਹੀਂ ਖੜੇ ਤੁਸੀਂ ਹੁਣ ਤੱਕ ਉਹਨਾਂ ਦੇ ਹੱਕ ਦੇ ਵਿੱਚ?
ਮੈਨੂੰ ਨਾ ਪੂਰਾ ਸ਼ੱਕ ਆ ਕਿ ਜਿਹੜੇ ਤੁਹਾਡੇ ਬਦਲੇ ਹੋਏ ਚਿਹਰੇ ਆ ਨਾ, ਇਹਦੇ ਵਿੱਚ ਵੀ ਕੋਈ ਤੁਹਾਡਾ ਸਵਾਰਥ ਆ। ਜਿਹੜੇ ਤੁਸੀਂ ਨਾ ਬੱਚਿਆਂ ਦੇ ਹੱਕ ਵਿੱਚ ਖੜਦੇ ਪਏ ਹੋ, ਖੜੋਗੇ ਤਾਂ ਜ਼ਰੂਰ, ਉਹ ਵੀ ਆਪਣੇ ਮਤਲਬ ਨੂੰ। ਦੇਖ ਬਿੰਨੀ, ਤੈਨੂੰ ਇੱਕ ਸਲਾਹ ਦੇਵਾਂ, ਬੁਰਾ ਨਾ ਮੰਨੀ। ਤੂੰ ਮੈਨੂੰ ਕੁੱਖ ਦਾ ਤਾਨਾ ਦਿੱਤਾ ਨਾ, ਮੇਰੇ ਤੋਂ ਬਾਅਦ ਹੋਰ ਕਿਸੇ ਨੂੰ ਨਾ ਦੇਈਂ। ਜੇ ਉਹ ਦੇ ਸਕਦਾ ਨਾ ਤੇ ਉਹ ਖੋ ਵੀ ਸਕਦਾ ਆ।
ਬਿੰਨੀ, ਤੂੰ ਉਹਨਾਂ ਸਾਹਮਣੇ ਤਾਂ ਮੈਨੂੰ ਕਹਿਤਾ ਵੀ ਚੁੱਪ ਕਰ ਜੋ, ਉਦੋਂ ਤਾਂ ਮੈਂ ਚੁੱਪ ਕਰ ਗਿਆ। ਪਹਿਲਾਂ ਮੈਨੂੰ ਇਹ ਦੱਸ, ਤੂੰ ਰਜਿਸਟਰੀ ਇਹ ਨਾ ਵਾਪਸ ਕਰਨ ਤੇ ਕਿਉਂ ਤੁਲੀ ਹੋਈ ਆ?
ਰਮਨ ਜੀ, ਮੈਨੂੰ ਇਹ ਦੱਸੋ, ਇਹ ਘਰ ਕਿੰਨੇ ਗੱਜ ਹੋਣਾ ਆ?
60 ਗਜ।
ਤੇ ਇਹਦੀ ਵੈਲਿਊ ਕਿੰਨੀ ਕੁ ਹੋਊਗੀ?
15-16 ਲੱਖ ਹੋਊਗੀ। ਕਿਤੇ ਤੂੰ ਬਿੰਨੀ ਇਹ ਤਾਂ ਨਹੀਂ ਕਹਿ ਰਹੀ ਵੀ ਇਹ ਘਰ ਆਪਾਂ ਵੇਚ ਕੇ ਉਧਰ ਚੱਲ ਜਾਈਏ?
ਨਾ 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 ਨਾ, ਲਾਸਟ ਕੁਐਸਚਨ ਤਾਂ ਤੁਸੀਂ ਮੇਰਾ ਸੁਣਿਆ ਹੀ ਨਹੀਂ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਮਕਾਨ ਕਿਹਦੇ ਨਾਂ ਤੇ ਹੈ?
ਇਹ ਘਰ ਮੇਰੇ ਨਹੀਂ ਹੈ, ਮੇਰੇ ਹੀ ਹੈ। ਨਹੀਂ।
ਕੀ ਮੇਰੇ ਨਹੀਂ, ਕੀ ਮੇਰੇ ਨਹੀਂ ਲਾਈ ਹੋਈ ਆ? ਉਹ ਇਹ ਮਕਾਨ ਹੀ ਪਵਨ ਦੇ ਪਿਓ ਦੇ ਨਾਂ ਤੇ ਹੈ।